ਇਹਨਾਂ ਨੂੰ ਹੀ ਪਤਾ, ਇਹੀ ਦੱਸਣਗੇ।
ਛੱਪੜ ਤਾਂ ਮੈਮ ਆਲਰੇਡੀ ਓਵਰਫਲੋ ਹੈ ਹੀ ਨਹੀਂ ਕਿ ਪਾਣੀ ਬਾਹਰ ਆਂਦਾ ਹੋਵੇ ਜੀ।
ਹੈਂ? ਕਿੱਥੇ ਹੈ ਛੱਪੜ ਕਿਹੜਾ?
ਆਹ ਵਾਲਾ ਕਹਿੰਦੇ ਨੇ ਖਾਲੀ ਹੈ, ਜਿੰਨਾ ਮਰਜ਼ੀ ਪਾ ਦਿਓ ਜੀ।
ਹਾਂ, ਤਾਂ ਫਿਰ
ਇਹ ਕਿਹੜਾ ਓਵਰਫਲੋ ਹੋ ਰਿਹਾ? ਇਹ ਕਹਿ ਰਹੇ ਕਿ ਇੱਥੇ ਮੋਟਰ ਲਾ ਦੇ, ਖਾਲੀ ਹੋ ਜਾਏਗਾ, ਸ਼ਹਿਰ ਦਾ ਸਾਰਾ ਪਾਣੀ ਨਿਕਲ ਜਾਏਗਾ।
ਕਿੱਥੇ ਹੈ ਫਿਰ?
ਇਹ ਤਾਂ ਐਵੇਂ ਡਾਇਵਰਟ ਕਰਨ ਵਾਲੀ ਗੱਲ ਹੈ।
ਦੱਸੋ SDO ਸਾਹਿਬ।
ਲੈਣਾ ਦੇ ਥੱਲੋਂ ਆਉਂਦਾ ਸੀਗਾ।
ਥੱਲੋਂ ਆ ਰਿਹਾ ਨਾ, ਜਿਵੇਂ ਆ ਰਿਹਾ ਪਾਣੀ ਮੈਂ ਸਵੇਰੇ ਵੀਡੀਓ
ਇੱਕ ਇਸ਼ੂ ਮੈਨੂੰ ਪਤਾ ਲੱਗਿਆ ਕਿ
ਹੈ?
ਸਵੇਰੇ ਇੱਥੇ ਆ ਕੇ ਗਿਆ।
ਜੀ ਪਾਵਰ ਸਪਲਾਈ ਜਦੋਂ ਮੈਮ ਬਾਰਿਸ਼ ਹੁੰਦੀ ਹੈ ਨਾ ਜੀ, ਤਾਂ ਸਾਡੀ ਪਾਵਰ ਸਪਲਾਈ ਸਾਡੇ ਪਲਾਂਟ ਮੋਟਰਾਂ ਦੇ ਉੱਤੇ ਰੈਗੂਲਰ ਰਹਿਣੀ ਚਾਹੀਦੀ ਹੈ।
ਨਹੀਂ ਨਹੀਂ, ਤੁਹਾਨੂੰ ਜਨਰੇਟਰ ਵੀ ਤਾਂ ਦਿੱਤੇ ਹੋਏ ਨਾਲ।
ਹਾਂਜੀ ਮੈਮ, ਉਹਦੇ ਵਿੱਚ ਨਾ ਅਸੀਂ ਇੱਕ ਮੋਟਰ ਚਲਾ ਸਕਦੇ ਹਾਂ।
ਮੇਨ ਬਾਜ਼ਾਰ ਦਾ ਪਾਣੀ ਤਾਂ ਸੀਵਰੇਜ ਨਾਲ ਹੀ ਨਿਕਲੇਗਾ ਜੀ।
ਮੈਮ, ਸਾਡੇ ਕੋਲ ਤਿੰਨ ਮੋਟਰਾਂ ਹੁੰਦੀਆਂ ਜੀ,
ਹੈ?
ਮੇਨ ਬਾਜ਼ਾਰ ਦਾ ਪਾਣੀ ਤਾਂ ਸੀਵਰੇਜ ਨਾਲ ਹੀ ਨਿਕਲਣਾ ਹੈ।
ਸਾਡੇ ਕੋਲ ਤਿੰਨ ਮੋਟਰਾਂ ਹੁੰਦੀਆਂ ਨੇ ਜੀ। ਉਹਦੇ ਵਿੱਚੋਂ ਇੱਕ ਮੋਟਰ ਸਾਡੀ ਰੈਗੂਲਰ ਚੱਲਦੀ ਹੈ ਜੀ ਸੀਵਰ ਦੇ ਲਈ, ਜਦੋਂ ਪੀਕ ਫਲੋ ਦੇ ਦੋ ਚਲਾਉਂਦੇ ਹਾਂ।
ਹੂੰ ਹੂੰ
ਇੱਕ ਮੋਟਰ ਸਾਡੇ ਕੋਲ ਸਟੈਂਡ ਬਾਈ ਹੁੰਦੀ ਹੈ। ਜਿਹੜਾ ਜਨਸੈਟ ਨੇ ਜੀ।
ਚਲੋ ਤਾਂ ਬਾਈ ਚਾਂਸ ਹੋ ਗਿਆ ਵੀ ਲਾਈਟ ਵੀ ਚਲੀ ਗਈ।
ਹਾਂ, ਹਾਂਜੀ ਮੈਮ, ਉਹਦੇ ਲਈ ਫਿਰ ਉਹਦੇ ਤਾਂ ਕਰਕੇ ਇੱਕ ਟਾਈਮ ਦੇਣਾ ਮੈਮ।
ਨਹੀਂ, ਤੁਸੀਂ ਜਨਰੇਟਰ ਨਾਲ ਨਹੀਂ ਆਪਸ਼ਨ ਰੱਖਦੇ?
ਹਾਂ, ਮੈਮ, ਜਨਸੈਟ ਤੇ ਅਸੀਂ ਇੱਕ ਮੋਟਰ ਦੀ ਪ੍ਰਪੋਜ਼ਲ ਰੱਖਦੇ ਹਾਂ
ਜੈਨਸੈਟ ਤੇ 50% ਰਹਿ ਜਾਂਦੇ ਆ।
ਹਾਂ, ਤੇ ਲਾਈਟ ਕੱਲ ਕਿੰਨੀ ਦੇਰ ਲਾਈਟ ਗਈ ਰਹੀ ਆ?
ਕਿ ਤਾਂ ਕਿ ਸਾਡੇ ਜੇ ਰਨਿੰਗ ਰਹਿਣ। ਕਹਿੰਦੇ ਪਾਵਰ ਜੋ ਮੈਨੂੰ ਰਿਪੋਰਟ ਹੋਈ, ਕਹਿੰਦੇ
ਸ਼ਾਮ ਨੂੰ ਆਈ ਹੈ ਜੀ, 5 ਵਜੇ ਤੋਂ ਬਾਅਦ ਆਈ ਹੈ।
ਸ਼ਾਮ ਨੂੰ ਆ ਗਈ।
ਹਾਂਜੀ ਜੀ ਮੈਮ, ਸਾਰਾ ਦਿਨ।
ਅੱਛਾ, ਤੇ ਉਨੀ ਦੇਰ ਜਨਰੇਟਰ ਚੱਲੇ ਨਹੀਂ?
ਹਾਂਜੀ, ਉਹ ਕੱਚੀ ਮੰਡੀ ਵਾਲੀ ਮੋਟਰਾਂ ਨਹੀਂ ਚੱਲੀਆਂ ਜੀ।
ਮੈਮ ਆਹ ਕੋਈ ਮੈਮ ਆਹ ਰੇਲਵੇ ਥੱਲੋਂ ਆਉਂਦਾ ਜੀ ਪਾਣੀ ਮੈਮ, ਆਹ ਇੱਥੇ ਇੰਨਾ ਪਾਣੀ ਆਉਂਦਾ, ਕੱਲ੍ਹ ਚੱਲੀ ਜਾਂਦਾ ਸੀ।
ਅਸੀਂ ਕੱਲ੍ਹ ਸਾਰਾ ਚੈੱਕ ਕੀਤਾ ਜੀ ਸਰ।
ਇਹਦਾ ਆਪਣੇ ਆਪ ਨੈਚੁਰਲ ਆਉਣਾ ਨਾ ਸਰ ਮੈਮ, ਇਹ ਨੈਚੁਰਲ ਆਉਣਾ ਜੀ ਇਹ ਪਾਣੀ ਇਹਦਾ।
ਨਹੀਂ ਨਹੀਂ, ਇਹ ਨੈਚੁਰਲ ਆਉਣਾ ਹੈ।
ਹਾਂਜੀ, ਨੈਚੁਰਲ ਆਉਣਾ, ਕੋਈ ਇਹਦੇ ਵਿੱਚ ਕੋਈ ਮੋਟਰ ਨਾ ਕੁਛ ਨਹੀਂ ਹੈਗਾ।
ਆਪਣੇ ਆਪ ਆ ਰਿਹਾ ਜੀ ਜਿਵੇਂ ਉਧਰੋਂ ਜੀ। ਇਹਦੇ
ਠੀਕ ਹੈ।
ਬਾਕੀ ਸਾਡੇ ਸਾਰੇ ਮੈਡਮ ਸਟੋਮ ਵਾਟਰ ਨੇ, ਚੈਂਬਰ ਬਣੇ ਹੋਏ ਨੇ, ਉਹਨਾਂ ਥਰੂ ਜਾਂਦਾ ਜੀ।
ਵਿੱਚ ਕੋਈ ਇਹ ਜ਼ਿਆਦਾ ਹੋਵੇ ਨਾ ਮੈਮ ਕਿ ਇਹ ਫੁੱਲ ਹੈ ਕਿ ਓਵਰਫਲੋ ਹੋ ਰਿਹਾ, ਫਿਰ ਤਾਂ ਆਪਾਂ ਕਹੀਏ ਐਚ ਮੋਟਰ ਲਾ ਕੇ ਵਾਪ ਖਾਲੀ ਕਰ ਦੀ।
ਹਾਂ ਹਾਂ,
ਇਹ ਤਾਂ ਆਲਰੇਡੀ ਖਾਲੀ ਹੈ ਜੀ।
ਮਤਲਬ ਜਿੰਨੇ ਹਿਸਾਬ ਨਾਲ ਪਾਣੀ ਸ਼ਹਿਰ 'ਚ ਭਰਿਆ ਹੋਇਆ, ਉਹਨੇ ਫਲੋ ਤਾਂ ਨਹੀਂ ਆ ਰਿਹਾ ਪਾਣੀ ਦਾ?
ਹਾਂਜੀ, ਨਹੀਂ ਜੀ, ਨਹੀਂ
ਹਾਂਜੀ, ਨਹੀਂ ਆ ਰਿਹਾ ਜੀ।
ਨਹੀਂ ਆ ਰਿਹਾ ਨਾ,
ਹਾਂਜੀ,
ਨਹੀਂ ਮੈਮ।
ਫਿਰ ਇਹਦਾ ਕਾਰਨ ਦੱਸੋ।
ਉਧਰੋਂ
ਮੈਡਮ ਜਿਹੜੇ ਸਟੋਮ ਵਾਟਰ ਹੈਗੇ ਮੈਮ, ਜਿੰਨੇ ਸਾਡੇ ਸਟੋਮ ਵਾਟਰ ਜਿੰਨਾ ਪਾਣੀ ਹੈਗਾ, ਉਹ ਸਟੋਮ ਵਾਟਰ ਸਾਡੇ ਜਿੰਨੇ ਸਾਰੇ ਟੈਸਟ ਆ, ਮੈਕਸਿਮਮ 100% ਜਿਹੜੇ ਸਟੋਮ ਵਾਟਰ ਜਿਹੜੇ ਅਟੈਚਮੈਂਟ ਸੀਵਰੇਜ ਨਾਲ ਹੈਗਾ, ਉਹ ਸੀਵਰੇਜ ਦੀ
ਹਾਂ, ਹੂੰ
ਸਾਰਾ ਸੀਵਰੇਜ ਹੀ ਜਾਏਗਾ ਜੀ।
ਮੋਟਰ ਚੱਲਣਗੀਆਂ, ਉਹ ਮੋਟਰ ਚੱਲਣਗੀਆਂ, ਐਸਟੀਪੀ ਚੱਲਣਗੀਆਂ, ਉਹ ਫਿਰ ਪਾਣੀ ਉੱਥੇ ਜਾ ਕੇ ਇਨ
ਜਿਹੜੇ
ਦੱਸੋ ਐਕਸ਼ਨ ਸਾਹਿਬ, ਕੀ
ਹੋਊਗਾ,
ਮੈਮ ਚੈਂਬਰ ਨਹੀਂ
ਕਰਨਾ?
ਨਹੀਂ ਤਾਂ ਅਦਰਵਾਈਜ਼ ਕੁਛ ਨਹੀਂ ਹੋਣਾ।
ਬਣੇ ਹੋਏ ਸਾਈਡਾਂ ਤੇ ਜੀ, ਉਹ ਸਾਰੇ ਸੀਵਰ ਨਾਲ ਕਨੈਕਟਰ ਨੇ। ਜੇ ਬਾਜ਼ਾਰ ਦਾ, ਮੇਨ ਬਾਜ਼ਾਰ ਦਾ ਪਾਣੀ ਤਾਂ ਤਾਂ ਹੀ ਨਿਕਲੇਗਾ ਜੇ ਸੀਵਰੇਜ ਖਾਲੀ ਹੋਏਗਾ।
ਤੁਸੀਂ ਕਹਿੰਦੇ ਹੋ ਵੀ ਇਹ ਕੰਮ ਸੀਵਰੇਜ ਡਿਪਾਰਟਮੈਂਟ ਨੇ ਕਰਨਾ।
ਨਹੀਂ ਮੈਮ, ਮਤਲਬ ਜਾਣਾ ਪਾਣੀ ਸੀਵਰੇਜ ਹੀ ਹੈ ਜੀ। ਇੱਥੇ ਮੇਨ ਬਾਜ਼ਾਰ ਦਾ ਪਾਣੀ ਇੱਥੇ ਨਹੀਂ ਆ ਰਿਹਾ। ਮੱਕੜ ਸਾਹਿਬ ਵੀ ਦੱਸ ਦਿੰਦੇ, ਨਹੀਂ ਆ ਰਿਹਾ।
ਅੱਛਾ, ਲਓ ਮੰਕੜ ਸਾਹਿਬ ਦੱਸੋ।
ਨਹੀਂ, ਸੀਵਰੇਜ ਮੇਨ ਬਾਜ਼ਾਰ ਵਾਲਾ ਪਾਣੀ ਤਾਂ ਉਹ ਲੋ ਲਾਈਂਗ ਏਰੀਆ ਰੋਡ ਗਲੀਆਂ 'ਚ ਜਾਏਗਾ ਨਾ ਜੀ।
ਮੈਡਮ ਕਿਤੇ ਨਾ ਕਿਤੇ ਮੋਟਰਾਂ ਬੰਦ ਸੀ, ਉਹਨਾਂ ਦੀ ਪ੍ਰੋਬਲਮ ਆਈ ਹੈ। ਜੇ ਮੋਟਰ ਸਹੀ ਟਾਈਮ ਤੇ ਚੱਲ ਜਾਂਦੀ ਹੈ, ਕੋਈ ਪ੍ਰੋਬਲਮ ਨਹੀਂ ਆਣੀ ਸੀ।
ਮੈਮ ਇੱਕ ਬਿਲਕੁਲ ਇਹ
ਮੈਮ,
ਟਾਈਮ ਤਾਂ
ਚੀਜ਼ ਨਾਲ ਅਸੀਂ ਵੀ ਐਗਰੀ
ਧਾਲੀਵਾਲ ਸਾਹਿਬ ਨੇ
ਲੱਗਦਾ ਹੀ ਮੈਮ।
ਕਰਦੇ ਹਾਂ ਕਿ ਜੀ ਸਾਡੇ ਨਾਲ ਸਪਲਾਈ, ਸਾਡੀ ਬਿਜਲੀ ਸਪਲਾਈ ਰੈਗੂਲਰ ਰਹਿੰਦੀ ਹੈ ਨਾ ਜੀ,
ਨਾ ਟੈਂਡਰ ਲਾਇਆ ਸੀ ਜੀ ਯੂ ਨੇ,
ਹੂੰ
ਜਿਹੜਾ ਦੋ ਮੋਟਰਾਂ ਚੱਲਣਗੀਆਂ ਤਾਂ ਉਹਦੇ ਨਾਲ ਕਾਫੀ ਫਰਕ
ਸਰ ਉਹ ਤਾਂ ਹੋ ਹੀ ਗਿਆ ਨਾ ਜੀ, ਆਲਰੇਡੀ ਹੈ।
ਲਿਆ ਬਿਜਲੀ ਵਾਲਿਆਂ ਨੂੰ ਫੋਨ ਕਰ ਅਰਸ਼।
ਪੈਣਾ।
ਪ੍ਰਾਈਵੇਟ ਲੈਂਡ ਹੈ ਨਾ, ਆਪਾਂ ਉਹ ਕਰੀ ਚੌਧਰੀ ਅਮਰ ਕੁਮਾਰ ਕਰਨੀ ਦਿੰਦਾ।
ਜਿਹੜਾ ਟੈਂਡਰ ਤੁਹਾਡਾ ਧਾਲੀਵਾਲ
ਉਹਨੇ ਕੀ
ਮੈਮ, ਹੰਬਲ ਸਬਮਿਸ਼ਨ ਹੈ।
ਸਾਹਿਬ ਨੇ ਆਹ ਲਾਇਆ।
ਦੇਖੋ, ਅਸੀਂ ਨਾ ਤਾਂ ਕੋਈ ਨਗਰ ਕੌਂਸਲ ਨੂੰ ਮਤਲਬ ਕੋਸਦੇ ਹਾਂ।
ਚੌਧਰੀ ਅਮਰ ਕੁਮਾਰ ਨਹੀਂ ਕਰਨ ਦਿੰਦਾ ਨਾ।
ਸਿਸਟਮ ਹੈ, ਇੱਕ ਤਾਂ ਸਿਸਟਮ ਬਰਡਨਡ ਹੋ ਜਾਂਦਾ ਹੈ ਤੇ 10 MLD ਆਪਣੀ ਡਿਸਪੋਜ਼ ਦੀ ਪਾਵਰ ਹੈ, ਉੱਥੇ 50 MLD ਪਾਣੀ ਸਲੋ ਨਿਕਲੂਗਾ। ਪਰ ਇਹ ਜਿਹੜਾ ਮੈਂ ਅੱਜ ਵੀ ਬੇਨਤੀ ਕਰ ਰਿਹਾ,
ਤੁਸੀਂ ਇਹ ਲਿਖ ਕੇ ਦੇ ਦੋਗੇ ਮੈਨੂੰ ਵੀ ਇੰਨਾ ਹੀ ਜਾਇਆ ਕਰੂਗਾ ਪਾਣੀ, ਇਹ ਤੋਂ ਬਾਅਦ ਅਸੀਂ ਕੱਢ ਨਹੀਂ ਸਕਦੇ? ਲਿਖ ਕੇ ਦੋਗੇ?
ਐਸਟੀਪੀ ਦੀ ਕਪੈਸਿਟੀ
ਮੈਮ ਇੱਕ ਦੋ ਮਿੰਟ ਮੇਰੀ ਗੱਲ
ਨਹੀਂ,
ਮੁਤਾਬਕ।
ਸੁਣ ਲਓ।
ਲਿਖ ਕੇ ਦਿਓ ਮੈਨੂੰ, ਲਿਖ ਕੇ ਦਿਓ।
ਮੈਮ, ਅਸੀਂ ਇਹ ਲਿਖਾਂਗੇ ਵੀ ਜਿਹੜਾ ਸਾਡਾ ਸਲੇ ਵਾਟਰ ਵਾਸਤੇ ਡਿਜ਼ਾਈਨ ਹੈ, ਇਹ ਬਰਸਾਤੀ ਪਾਣੀ ਵਾ।
ਹਾਂ,
ਮੇਰੀ ਇੱਕ ਹੰਬਲ ਸਬਮਿਸ਼ਨ, ਦੁਬਾਰਾ ਤੁਸੀਂ ਬੇਨਤੀ ਸੁਣੋ ਇੱਕ ਮਿੰਟ ਪੋਲਾਈਟਲੀ।
ਹੂੰ
ਦੇਖੋ, ਜਦੋਂ ਇਹ ਸੀਗਾ ਦੋ, ਇਹਨੂੰ ਆਪਾਂ ਸਿਟੀ ਡਰੇਨੇਜ 1, ਸਿਟੀ ਡਰੇਨੇਜ 2 ਦੇ ਨਾਲ ਨਾਲ, ਕਿਉਂ ਬਾਰਿਸ਼ ਆਉਂਦੀ ਹੈ ਸਿਰਫ ਗਰਮੀਆਂ ਦੀ, ਕਹਿੰਦੇ 6 ਜਾਂ 7 ਬਾਰਿਸ਼ਾਂ ਆਉਂਦੀਆਂ, ਉਦੋਂ ਡਰੇਨੇਜ ਨੂੰ ਅਲੱਗ ਪੈਸੇ ਆਉਂਦੇ, ਉਹਨਾਂ ਨੇ ਮਲੋਟ ਤਾਂ ਹੀ ਪ੍ਰੋਜੈਕਟ ਲਾਏ ਸੀ ਦੋ ਲਈ ਜਦੋਂ ਸਭ ਐਕਸਟਰਾ ਪਾਣੀ ਆ ਜਾਂਦਾ ਹੈ ਇਹਨੂੰ ਬਾਹਰੋਂ। ਦੇਖੋ ਅੱਜ ਕੀ ਕਿ ਇਹ ਬਫਰ ਨੂੰ ਲਾਈਨ ਪੈ ਰਹੀ ਹੈ, ਸਾਰੇ ਸ਼ਹਿਰ ਦਾ ਪਾਣੀ ਪੁਲੀ ਨਾਲ ਇੱਥੇ ਆਉਂਦਾ, ਇੱਥੇ ਮੋਟਰਾਂ ਲੱਗੀਆਂ ਸੀ, ਇੱਥੋਂ ਡਰੇਨੇਜ ਪਾਈਪ ਸੀ।
ਪਰ ਉਹ ਤਾਂ ਡਿਪਾਰਟਮੈਂਟ ਛੱਡ ਹੀ ਗਿਆ ਨਾ।
ਹਾਂ, ਜੋ ਡਰੇਨ ਛੱਡ ਗਿਆ ਇੱਕ
ਮੱਕੜ ਸਾਹਿਬ, ਇਹ ਵੀ ਤੇ ਉਹ ਵੀ ਪ੍ਰਾਈਵੇਟ ਲੈਂਡ ਨੇ, ਇਹ
ਇਹ ਡਿਵਰਟ ਹੋ ਹੀ ਨਹੀਂ ਸਕਦਾ, ਆਪਾਂ ਪਾ ਹੀ ਨਹੀਂ ਸਕਦੇ ਨਾ ਜੀ ਪਾਣੀ।
ਈਓ ਸਾਹਿਬ ਇੱਕ ਵਾਰ, ਈਓ ਸਾਹਿਬ,
ਪ੍ਰਾਈਵੇਟ ਲੈਂਡ ਨੇ, ਉੱਥੇ ਤੁਸੀਂ ਕਿਵੇਂ ਬਣਾ ਦੋਗੇ?
ਇਹ ਤਾਂ ਟੈਂਪਰੇਰੀ ਹੈ,
ਈਓ ਸਾਹਿਬ ਮੇਰੀ
ਕਿਸੇ ਦੀ ਜਗ੍ਹਾ ਤੇ ਪਾਣੀ ਲਿਆ ਰਹੇ ਹੋ ਤੁਸੀਂ, ਉਹ ਗਲਤ ਹੈ।
ਟੈਂਪਰੇਰੀ ਦਾ ਕੀ ਕਰਨਾ ਜੀ, ਕਿਵੇਂ ਲਿਆਵਾਂਗੇ ਜੀ ਆਪਾਂ?
ਸੀਵਰੇਜ ਦਾ ਪਾਣੀ ਵੀ ਇੱਥੇ ਉੱਥੇ ਵੀ ਇਕੱਠਾ ਹੋ ਰਿਹਾ।
ਹੈਲੋ, ਸਤਿ ਸ਼੍ਰੀ ਅਕਾਲ।
ਇਹ ਸਦਾ ਥੋੜ੍ਹਾ ਰਹਿਣਾ ਜੀ।
ਉਹ ਬਿਜਲੀ ਕਿਉਂ ਬੰਦ ਹੈ? ਬਿਜਲੀ ਸਾਰਾ ਦਿਨ ਨਹੀਂ ਆਈ ਕੱਲ? ਸਤਿ ਸ਼੍ਰੀ ਅਕਾਲ।
ਪਾਵਰ ਫਿਰ ਇਹਦੇ ਨਾਲ ਵੀ ਇੱਕ ਦਿੱਕਤ
ਪਾਵਰ ਕਰਕੇ ਸਰ ਲਾਈਟ ਚਲੀ ਗਈ, ਨਹੀਂ ਤਾਂ ਪਾਣੀ ਸਾਰਾ ਨਿਕਲ ਜਾਂਦਾ।
ਹੈਲੋ,
ਕਾਫੀ ਪਾਣੀ
ਇੱਕ ਇੰਸਟਰੂਮੈਂਟ ਨਵੇਂ ਜਨਰੇਟਰ ਵੀ ਕੋਈ
ਇਹ ਕਹਿੰਦੇ ਵੀ ਸਾਰੇ ਸ਼ਹਿਰ ਦੇ ਵਿੱਚ ਬਿਜਲੀ ਨਹੀਂ ਹੈਗੀ ਸੀ ਸਾਰਾ ਦਿਨ ਤੇ ਉਹਦੇ ਕਰਕੇ ਪਾਣੀ ਨਹੀਂ ਕੱਢ ਪਾਏ ਸ਼ਹਿਰ ਚੋਂ।
ਸਾਡੇ ਵਾਲੇ ਸਪੈਲਾਂ ਤੇ ਲਾਈਟ
ਫਿਰ ਉਹ ਫਿਰ ਵੀ ਬਣੇ ਕੇ
ਤੇ ਕੱਚੀ ਮਿੱਟੀ ਦਾ ਪਾਣੀ ਸਾਰਾ
ਆ ਮੇਰੇ ਕੋਲੇ ਐਕਸੀਅਨ ਵੀ ਖੜੇ ਆ, ਸੀਵਰੇਜ ਡਿਪਾਰਟਮੈਂਟ ਖੜਾ ਹੈ, ਨਗਰ ਕੌਂਸਲ ਖੜਾ ਹੈ, ਸਾਰਾ ਦੋਸ਼ ਬਿਜਲੀ ਵਾਲਿਆਂ ਤੇ ਦੇ ਰਹੇ ਆ। ਤੁਸੀਂ ਵੀ ਆ ਜਾਓ ਫਿਰ ਇੱਥੇ ਹੀ।
ਨਹੀਂ ਮੈਡਮ, ਮੇਰੇ ਤਾਂ 8 ਵਜੇ ਰਾਤ, ਕੱਲ 8 ਵਜੇ ਸਾਰੇ ਫੀਡਰ ਚੱਲ ਗਏ ਸੀ ਮੇਰੇ।
ਨਹੀਂ ਤੇ ਸਾਰਾ ਦਿਨ ਲਾਈਟ ਆਈ ਨਹੀਂ।
ਜਿਹੜੇ ਕੰਸੈਪਟ ਜੀ ਹੋਏ ਆ ਤੇ ਜਦੋਂ
ਨਹੀਂ, ਕੱਲ ਮੈਡਮ ਔਨ ਐਂਡ ਆਫ ਕੱਲ ਹੁੰਦੀ ਰਹੀ ਹੈ, ਪਰ ਮੈਂ ਤੁਹਾਨੂੰ ਦੱਸੀ ਨਾ ਵੀ ਰਾਤ 8 ਵਜੇ ਤੱਕ ਸਾਰੇ ਫੀਡਰ ਮੇਰੇ ਚੱਲ ਗਏ ਸੀ ਉਹ।
ਤੁਸੀਂ ਮੈਨੂੰ ਕੱਲ ਦੀ ਜਿਹੜੀ ਲਾਈਟ ਦੀ ਰਿਪੋਰਟ ਦੇ ਦਿਓ ਵੀ ਕਿੰਨੀ ਦੇਰ ਬੰਦ ਰਹੀ, ਕਿਹੜੇ ਕਿਹੜੇ ਏਰੀਏ 'ਚ। ਅਰਸ਼, ਮੈਨੂੰ ਫੋਨ ਦੇ ਮੇਰਾ। ਤੁਸੀਂ ਦੱਸੋ ਐਕਸ਼ਨ ਸਾਹਿਬ, ਕਿਹਨੂੰ ਫੋਨ ਕਰਾਂ? ਇਹ ਤਾਂ ਕੋਈ ਗੱਲ ਨਹੀਂ ਬਣੀ।
ਇੱਕ ਮੇਰੇ ਬੰਦ ਹੈ। ਆਈ ਜਨਰੇਟਰ ਵੀ ਜਿਹੜਾ ਚਾਰ ਖੰਭੇ ਬੰਦ ਪਿਆ ਜੀ।
ਇਹ ਨਹੀਂ ਸਰ,
ਨਹੀਂ, ਇੱਕ ਮਿੰਟ, ਇਹ ਵੀ ਬੰਦ ਸੀ, ਇਹ ਵੀ ਬੰਦ ਸੀ।
ਇਹ ਨਹੀਂ, ਇਹ
ਹੁਣ ਕਿਹੜਾ ਪੌਂਡ ਬਣਿਆ ਹੋਇਆ?
ਇਧਰੋਂ ਮੈਮ ਦੇਖ ਸਕਦੇ ਹੋ ਤੁਸੀਂ ਉਹ।
ਸਤਿ ਸ਼੍ਰੀ ਅਕਾਲ ਜੀ ਤੇਜਵੀਰ ਜੀ। ਇੱਕ ਨਾ ਸਾਡੇ ਸ਼ਹਿਰ ਦੇ ਵਿੱਚ ਮਲੋਟ ਦੇ ਵਿੱਚ ਪਾਣੀ ਕੱਲ੍ਹ ਦਾ ਭਰਿਆ ਹੋਇਆ 3-3 4-4 ਫੁੱਟ, ਤੇ ਸਾਰਾ ਦਿਨ ਹੀ ਮੈਂ ਵੀ ਫਿਰਦੀ ਰਹੀ, ਉਹ ਸ਼ਾਮ ਤੱਕ ਨਿਕਲਿਆ। ਤੇ ਜਿਹੜਾ ਸੀਵਰੇਜ ਡਿਪਾਰਟਮੈਂਟ ਹੈ, ਇਹ ਕਹਿੰਦਾ ਵੀ ਨਗਰ ਕੌਂਸਲ ਦਾ ਕੰਮ ਹੈ, ਨਗਰ ਕੌਂਸਲ ਸੀਵਰੇਜ ਤੇ ਪਾਈ ਜਾਂਦਾ। ਤੇ ਹੁਣ ਇਹ ਕਹਿ ਰਹੇ ਆ ਕਿ ਜੀ ਪਹਿਲਾਂ ਡਰੇਨੇਜ ਡਿਪਾਰਟਮੈਂਟ ਕੋਲ ਹੁੰਦਾ ਸੀ ਤੇ ਫਿਰ ਨਗਰ ਕੌਂਸਲ ਨੂੰ ਦੇਤਾ। ਨਗਰ ਕੌਂਸਲ ਕਹਿੰਦਾ ਸਾਨੂੰ ਪਤਾ ਨਹੀਂ ਲੱਗਿਆ ਜੀ, ਇੱਕ MC ਨੇ ਸਾਈਨ ਕਰਕੇ ਲੈ ਲਿਆ। ਹੁਣ ਇਹਨਾਂ ਦਾ ਮੈਂ ਕੀ ਹੱਲ ਕਰਾਂ? ਹਾਂ, ਹੁਣ ਇਹ ਕਹਿੰਦੇ ਆ ਵੀ ਜਿਹੜਾ ਸੀਵਰੇਜ ਡਿਪਾਰਟਮੈਂਟ ਦੇ ਬੇਸਿਕਲੀ ਵੀ ਇਹ ਪਾਣੀ ਸੀਵਰੇਜ 'ਚ ਜਾਂਦਾ, ਵੀ ਉੱਥੇ ਜਿਹੜੀਆਂ ਮੋਟਰਾਂ ਲੱਗੀਆਂ ਹੋਈਆਂ ਵੀ ਉਹਨਾਂ ਨਾਲ ਪਾਣੀ ਜਾਂਦਾ, ਪਰ ਉਹ ਲਾਈਟ ਨਹੀਂ ਆਈ ਤਾਂ ਕਰਕੇ ਮੋਟਰਾਂ ਚੱਲੀਆਂ ਨਹੀਂ, ਵੀ ਜਨਰੇਟਰ ਚਲਾਏ ਨਹੀਂ। ਹੁਣ ਮਤਲਬ ਇਹ ਅੱਗੇ ਤੋਂ ਅੱਗੇ ਕਹਾਣੀਆਂ।
ਹਾਂ, ਤੁਸੀਂ ਦੇਖੋ ਵੀ ਇੱਥੇ ਐਕਸ਼ਨ ਸਾਹਿਬ ਤਾਂ ਮੇਰੇ ਕੋਲੇ ਹੀ ਖੜੇ ਸੀਵਰੇਜ ਵਾਲੇ ਤੇ ਡੇਲੀ ਦੀ ਇਹ ਤਾਂ ਕਹਿੰਦੇ ਵੀ ਇਹ ਇਸੇ ਤਰ੍ਹਾਂ ਹੀ ਰਹਿੰਦਾ ਰਿਹਾ ਤੇ ਇਸੇ ਤਰ੍ਹਾਂ ਹੀ ਰਹੂਗਾ, ਤੇ ਇਹ ਤਾਂ ਕੋਈ ਗੱਲ ਨਹੀਂ ਬਣੀ ਨਾ। ਹਾਂ, ਹੂੰ। ਹਾਂਜੀ, ਤੁਸੀਂ ਦੱਸੋ ਇਹਦਾ ਕੀ ਹੱਲ ਕਰੀਏ। ਠੀਕ ਹੈ, ਤੁਸੀਂ ਮੈਨੂੰ ਲਿਖ ਕੇ ਦਿਓ ਕੀ ਕਰ ਸਕਦੇ ਆ ਤੇ ਕਿੰਨਾ ਕਰ ਸਕਦੇ ਆ। ਜੇ ਇਸ ਤੋਂ ਬਾਅਦ ਨਹੀਂ ਕਰ ਸਕਦੇ ਤਾਂ ਵੀ ਲਿਖ ਕੇ ਦਿਓ।
ਤੁਹਾਡੇ ਕੋਲ ਹਾਂ, ਆਹ ਆਪਣਾ ਨਵਾਂ ਬਣਿਆ 10 MLD ਦੇ ਉੱਤੇ ਜਗ੍ਹਾ ਆਪਾਂ ਪੰਚਾਇਤ ਤੋਂ 3 ਸਾਲ 'ਚ ਲਈ ਹੈ ਪਹਿਲਾਂ ਜੀ।
ਇੱਧਰ। ਅੱਛਾ। ਅੱਛਾ।
10 MLD, ਪਹਿਲਾਂ 3 MLD ਪੁਰਾਣੀ ਟੈਕਨੀਕ ਦਾ WSC, ਹੁਣ 10 MLD ਇੱਥੇ ਨਵਾਂ ਬਣਿਆ।
ਅੱਛਾ। ਅੱਛਾ, ਹੁਣ ਬਣਾ।
ਹਾਂਜੀ, ਇਹ ਜਗ੍ਹਾ ਲਈ ਵੀ ਆਪਾਂ।
ਠੀਕ ਆ, ਪਰ ਪਹਿਲਾਂ ਵੀ ਇੱਥੇ ਹੈਗਾ।
ਪਹਿਲਾਂ 3 MLD ਦਾ ਪਾਣੀ ਹੁਣ 10 MLD ਆ ਜਾਂਦਾ ਜੀ।
ਆ ਵੀ ਤੁਹਾਡੀ ਦੇਣ ਹੈ ਮੈਮ, ਆ ਜਿਹੜਾ ਰਾਹ ਆ ਗਿਆ ਨਾ ਜਿਹੜੇ ਆਏ ਆਪਾਂ, ਨਹੀਂ ਤਾਂ ਜੰਗਲ ਵਿੱਚ ਦੀ ਆਉਣਾ ਪੈਂਦਾ ਸੀ ਸਾਰਾ ਸੇਮ ਨਾਲ ਦੇ ਨਾਲ ਨਾਲ।
ਹਾਂ। ਹਾਂ, ਹੁਣ ਵਧੀਆ ਬਣ ਗਿਆ।
ਇਹ ਰਸਤਾ ਵੀ ਪੰਚਾਇਤ ਤੋਂ ਜਗ੍ਹਾ ਲੈ ਕੇ ਨਾ ਜੀ, ਮਤਲਬ ਵੈਸੇ ਉਹਨਾਂ ਨੂੰ ਬੇਨਤੀ ਕਰਕੇ ਲਈ ਸਾਨੂੰ ਟੈਲਾਂ ਲਾ ਲੈਣ ਦਿਓ, ਕੋਈ
ਹਾਂ, ਆਹ ਬਹੁਤ ਸੋਹਣਾ ਰਾਹ ਬਣਿਆ।
ਅੱਛਾ।
ਅਪਰੋਚ ਪ੍ਰੋਪਰ ਹੈ ਨਹੀਂ ਸੀਗੀ ਜੀ।
ਠੀਕ ਹੈ।
ਤੇ ਮੈਂ ਆਵਾਜ਼ ਉੱਥੇ ਅੱਧੇ ਅੱਧੇ ਸ਼ਹਿਰ ਦਾ ਪਾਣੀ 40% ਇੱਧਰ ਆ ਰਿਹਾ, ਤਕਰੀਬਨ ਉਧਰ ਰਸਤਾ ਲੈ ਕੇ।
ਅੱਛਾ।
ਨਾਗਪਾਲ ਨਗਰੀ, ਆਦਰਸ਼ ਨਗਰੀ, ਅੱਧਾ ਮਹਾਵੀਰ ਨਗਰੀ ਜੀ, ਪਿੰਕ ਸਿਟੀ, ਇਹ ਪਾਣੀ ਸਾਰਾ ਆਪਣੇ ਇੱਧਰ ਆ ਕੇ ਨੇ ਦਾਨਾਮਣੀ ਡਿਸਪੋਲ ਤੇ ਆ ਜਾਂਦਾ, ਕੋਈ ਸਿੱਧਾ ਆ ਜਾਂਦਾ।
ਹੂੰ। ਹੂੰ।
ਡਾਕਟਰ ਬਲਕਾਰ ਸਿੰਘ ਅਸੀਂ ਮੈਮ ਦੇ ਸ਼ੁਰੂ ਕੀਤਾ ਸੀਗਾ, ਮੇਨ ਤੁਹਾਡੇ ਕਰਕੇ ਹੋਇਆ, ਉਹ ਸਾਰਾ ਪਾਣੀ ਇੱਥੇ ਆ ਜਾਂਦਾ ਜੀ।
ਹਾਂ। ਅੱਛਾ।
ਇਹ ਦੋਵੇਂ ਸਕਰੀਨ ਚੈਂਬਰ, ਥੋੜ੍ਹਾ ਅੱਗੇ ਪਲੀਜ਼, ਦੋਨੇ ਸਕਰੀਨ ਚੈਂਬਰ ਹੈ ਜੀ।
ਅੱਛਾ।
ਇੱਥੋਂ ਆ ਕੇ ਕਲੈਕਟਿੰਗ ਟੈਂਕ 'ਚ ਆ ਜਾਂਦਾ ਮੈਮ, ਦੋ ਕਲੈਕਟਿੰਗ ਟੈਂਕ ਹੈ, ਅੱਗੋਂ ਫਿਰ ਤਿੰਨ ਮੋਟਰਾਂ ਲੱਗੀਆਂ 7 7।
ਅੱਛਾ, ਠੀਕ। ਇੱਕ ਐਕਸ਼ਨ ਸਾਹਿਬ, ਪਾਣੀ ਦਾ ਤੁਸੀਂ ਪਿਛਲੀ ਵਾਰੀ ਮੀਟਿੰਗ ਕਰਕੇ ਗਏ ਸੀ, ਜਿਹੜਾ ਕਹਿੰਦੇ ਪਾਣੀ ਮਿਕਸਿੰਗ ਆ।
ਹਾਂਜੀ ਮੈਮ, ਜ਼ਿਆਦਾਤਰ ਤਾਂ ਜਿਹੜੇ ਸਾਨੂੰ ਬਾਰਿਸ਼ ਦੇ ਪਾਣੀ ਕਾਰਨ ਦਿੱਕਤ ਆਈ ਹੋਈ।
ਨਹੀਂ, ਉਹ ਤਾਂ ਪਹਿਲਾਂ ਤੋਂ ਹੀ ਆ, ਪਹਿਲਾਂ ਤੋਂ ਹੀ ਆ। ਤੁਸੀਂ ਕਹਿੰਦੇ ਸੀ ਐਲਮ ਐਡ ਕਰਤਾ, ਹੁਣ ਐਲਮ ਤੋਂ ਬਾਅਦ ਫੇਰ ਰਿਪੋਰਟ ਲਾਉਂਗੇ?
ਹਾਂਜੀ ਮੈਮ।
ਮੈਮ, ਇਸ ਤਰ੍ਹਾਂ ਹੈ ਵੀ ਰਿਪੋਰਟਾਂ ਡੇਲੀ ਲੈਂਦੇ ਹਾਂ।
ਹਾਂਜੀ ਮੈਮ, ਹੁਣ ਅਸੀਂ
ਇੱਕ ਹੰਬਲ ਸਬਮਿਸ਼ਨ ਇਹੀ ਹੈ ਵੀ ਜਦੋਂ ਵੀ ਕੋਈ ਸੀਵਰ ਅਸੀਂ ਜਿਹੜਾ ਉਹਨੂੰ ਕਹਿੰਦੇ ਅਸੀਂ ਟਰਬਿਡ ਵਾਟਰ, ਜਿਹੜੇ ਸੀਵਰ ਮਿਕਸ ਉਹਨੂੰ ਕਹਿੰਦੇ ਸੀ ਕੰਟੈਮੀਨੇਸ਼ਨ ਵਾਟਰ।
ਹੂੰ। ਹੂੰ। ਹੂੰ।
ਉਹ ਘਰਾਂ ਦੇ ਕਨੈਕਸ਼ਨਾਂ ਨਾਲ ਹੁੰਦੇ ਜੀ। ਜਦੋਂ ਵੀ ਜਿੱਥੇ ਸਾਨੂੰ ਆਉਂਦਾ ਨਾ, ਅਸੀਂ ਇਮੀਡੀਏਟਲੀ ਰਸ਼ ਕਰਕੇ ਉਹ ਏਰੀਆ ਚੈੱਕ ਕਰਦੇ ਹਾਂ ਕਿ ਪੁਰਾਣੇ ਕਨੈਕਸ਼ਨ ਟੁੱਟੇ ਹੋਣ ਬੰਦ ਕਰਦੇ ਹਾਂ, ਲਾਈਨਸ ਕਵਰ ਕਰਦੇ ਹਾਂ, ਉਹ ਨਾਲ ਨਾਲ ਸ਼ੁਰੂ ਕਰਦੇ ਹਾਂ ਜਦੋਂ ਵੀ ਸਾਡੇ ਕੋਲ।
ਚਲੋ, ਮੈਂ ਤੁਹਾਨੂੰ ਰਿਪੋਰਟ ਦੇ ਦੂੰਗੀ ਜਿੱਥੇ ਜਿੱਥੇ ਇਹ ਕਹਿੰਦੇ ਆ।
ਹਾਂਜੀ ਮੈਮ।
ਠੀਕ ਹੈ, ਹਾਂਜੀ।
ਠੀਕ ਹੈ, ਫਿਰ ਤੁਸੀਂ ਦੇਖੋ ਕੀ ਕਰਨਾ।
ਹਾਂਜੀ।
ਚਲੋ ਠੀਕ ਹੈ। ਇੱਕ ਉਹ ਜਿੱਥੇ ਤੁਸੀਂ ਕੋਈ ਪੱਟਦੇ ਆ ਕੋਈ ਪਾਈਪ ਪੂਈਪ ਵਗੈਰਾ, ਉਹਦੀ ਕੋਈ 20,000 ਦੀ ਪਰਚੀ ਕੱਟਦੇ ਹੋ?
ਹਾਂਜੀ ਮੈਮ, ਹੋਰ ਕੀ?
ਇਹ ਵੀ ਆ ਰਹੀ ਹੈ ਗੱਲ।
ਨਹੀਂ ਮੈਮ, ਰੋਡ ਕੱਟ ਦੀ ਗੱਲ ਕਰਦੇ।
ਮੈਮ, ਇਸ ਤਰ੍ਹਾਂ ਹੈ, ਜਦੋਂ ਨਵਾਂ
ਕਨੈਕਸ਼ਨ।
ਹਾਂ, ਸੜਕ ਦੀ। ਹਾਂ, ਰੋਡ ਕੱਟ ਦੀ, ਹਾਂਜੀ।
ਕਨੈਕਸ਼ਨ ਰੀ ਕਰਦੇ ਆ, ਡਿਪਾਰਟਮੈਂਟ ਆਫ ਲੋਕਲ ਉਹਦੇ ਫਿਕਸ ਹੈ।
20,000 ਦੀ ਨਹੀਂ ਮੈਮ, ਜਿੰਨੀ ਪੱਟਦੇ ਹੋ।
ਹਾਂ
425 ਰੁਪਏ ਸਕੁਅਰ ਫੁੱਟ ਟਾਈਲਾਂ ਦਾ ਰੇਟ ਹੈ, 375 ਰੁਪਏ ਸੀਸੀ ਦਾ ਹੈ।
ਹਾਂ, ਜਿੱਥੋਂ ਕੋਈ ਪੱਟਦਾ ਉਹਦੀ ਤੁਸੀਂ ਪਰਚੀ ਕੱਟਦੇ ਹੋ?
ਉਹਨੂੰ ਰੋਡ ਕੱਟ ਕਹਿੰਦੇ ਆ ਜੀ
ਅੱਛਾ।
ਜਦੋਂ ਮੈਮ ਕਨੈਕਸ਼ਨ ਲੈਣਾ, ਜਿਵੇਂ ਉਹਨੇ ਆਪਣਾ ਘਰ ਇਸ ਸਾਈਡ ਹੈ ਜੀ
ਉਹਦੀ।
ਹਾਂ
ਤਾਂ ਬਾਕੀ ਲੈਣ ਇਸ ਸਾਈਡ ਆ, ਤਾਂ ਜਿਹੜੀ ਉਹ ਸੜਕ ਪੱਟੂਗਾ ਜੀ, ਉਹਦੇ ਇੱਕ ਰੇਟ ਫਿਕਸ ਨੇ ਕਿ ਜਿੰਨਾ ਲੰਬਾਈ ਹੋਊਗੀ ਉਸ ਹਿਸਾਬ
ਹਾਂ,
ਪੂਰੇ ਪੰਜਾਬ ਸੇਮ ਰੇਟ ਹੈ
ਨਾਲ ਅਗਲੇ ਤੋਂ ਪੈਸੇ ਲੈਣੇ।
ਉਹਦੇ ਫਿਰ ਤੁਸੀਂ ਬਣਾਉਂਦੇ ਵੀ ਹੋਵੋਗੇ, ਉਸੇ ਪੈਸੇ ਤਾਂ ਬਣਾਉਂਦੇ ਹੋਵੋਗੇ।
ਮੈਮ।
ਮੈਮ ਬਣਾਉਣੀ
ਆਲਮੋਸਟ ਕਰਦੇ ਜੇ ਤਾਂ ਇੰਟਰਲੌਕ ਅਸੀਂ ਲਾ ਦਿੰਦੇ ਹਾਂ ਦੁਬਾਰਾ, ਜੇ ਸੀਸੀ ਹੈ ਉਹ ਬਾਅਦ ਨਗਰ ਕੌਂਸਲ ਲਾ ਲੈਂਦੀ ਹੈ ਜੀ।
ਨਹੀਂ ਨਹੀਂ, ਉਹਦੀ ਫੀਸ ਆਪਾਂ ਬਣਾਉਣ ਲਈ ਲੈਂਦੇ ਆ,
ਹਾਂਜੀ ਹਾਂਜੀ, ਹੈ ਤਾਂ
ਮੈਮ, ਰੋਡ ਕਟਰ ਪ੍ਰੋਵੀਜ਼ਨ ਹੈ ਜੋ ਆਨਲਾਈਨ ਹੀ ਹੈ ਸਿਸਟਮ ਸਾਰਾ ਜੀ।
ਬਣਾਉਣ ਲਈ ਲੈਂਦੇ ਆ ਨਾ।
ਰੋਡ ਕੱਟ ਹੈ, ਰੋਡ ਕੱਟ ਚਾਰਜ ਉਹ ਪੂਰੇ
ਰੋਡ ਕੱਟ ਆ ਮੈਮ ਉਹਦਾ ਕਿ।
ਨਹੀਂ ਨਹੀਂ, ਮੈਂ ਤਾਂ ਇਹ ਪੁੱਛ ਰਿਹਾ ਵੀ ਇਹ ਫੀਸ ਇਸੇ ਪਰਪਸ ਲਈ ਹੁੰਦੀ ਹੈ
ਪੰਜਾਬ ਦਾ।
ਹਾਂਜੀ ਹਾਂ, ਪਰਪਸ ਤਾਂ ਇਹੀ ਹੈ ਮੈਮ।
ਵੀ ਜਿੱਥੋਂ ਪੱਟੀ ਗਈ ਉੱਥੇ ਆਪਾਂ ਬਣਾਉਣੀ ਆ,
ਹਾਂਜੀ ਮੈਮ, ਹੈ ਤਾਂ ਇਹੀ।
ਐਵੇਂ ਹੀ ਹੁੰਦੀ ਹੈ ਨਾ?
ਹੁੰਦੀ ਤਾਂ ਇਹੀ ਹੈ।
ਹਾਂ, ਫਿਰ ਬਣਾਇਆ ਕਰੋ।
ਮੈਮ, ਸਾਡੇ ਕੋਲ ਤਨਖਾਹ ਦੇ ਪੈਸੇ ਮਸਾਂ ਨਿਕਲਦੇ ਆ।
ਹਾਂਜੀ ਹਾਂਜੀ।
ਸਾਡੇ ਕੋਲ ਤਾਂ ਜੇ ਸਾਰੇ ਲੋਕ।
ਐਕਸ਼ਨ ਸਾਹਿਬ, ਤੁਸੀਂ ਤੇ ਐਸਡੀਓ, ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ।
ਠੀਕ ਹੈ ਜੀ।
ਚਲੋ ਇਹਨਾਂ ਨੂੰ ਆਪਾਂ ਪਾਸੇ, ਇਹਨਾਂ ਨੇ ਬਹੁਤ ਸੇਵਾ ਕਰ ਲਈ ਹੁਣ।
ਮੈਂ ਕਰ ਮੈਂ ਕਰ ਦਿੰਦਾ।